ਡਾਕਟਰ ਬਵਨੀਤ ਵਰਦਾਨ ਹਸਪੀਟਲ ਪਟਿਆਲਾ ਅਤਿ ਆਧੁਨਿਕ ਮਸ਼ੀਨਾਂ ਨਾਲ ਲੈਸ ਹੈ। ਦੋਸਤੋ, ਇਸ ਦੇ ਵਿੱਚ ਮੇਰਾ ਖਿਆਲ ਪੱਚੀ ਤੋਂ ਤੀਹ ਤੱਕ ਵੈਂਟੀਲੇਟਰ ਮਸ਼ੀਨਾਂ ਨੇ। ਇੱਕ ਇੰਨੀ ਅਤਿ ਆਧੁਨਿਕ ਐਂਬੂਲੈਂਸ ਹੈ ਵੀ ਮੈਂ ਇਹੋ ਜਿਹੀ ਐਂਬੂਲੈਂਸ ਕਿਤੇ ਦੇਖੀ ਨਹੀਂ ਪੰਜਾਬ ਦੇ ਵਿੱਚ, ਜਿਸ ਦੇ ਵਿੱਚ ਅਗਰ ਬੱਚੇ ਨੂੰ ਕਿਸੇ ਥਾਂ ਤੋਂ ਵੀ ਸ਼ਿਫਟ ਕਰਨਾ ਹੋਵੇ ਪਟਿਆਲੇ ਦੇ ਵਿੱਚ, ਤਾਂ ਪੂਰੀ ਡਾਕਟਰ ਦੀ ਟੀਮ ਉਸ ਦੇ ਵਿੱਚ ਮੌਜੂਦ ਹੁੰਦੀ ਹੈ ਤੇ ਸਾਨੂੰ ਹਸਪਤਾਲ ਦੇ ਵੱਡੇ ਹਸਪਤਾਲ ਜਿੰਨਾ ਟ੍ਰੀਟਮੈਂਟ ਉਹਦੇ ਐਂਬੂਲੈਂਸ ਦੇ ਵਿੱਚ ਹੀ ਮਿਲ ਜਾਂਦਾ ਸ਼ਿਫਟ ਕਰਨ ਲੱਗਿਆ। ਇੱਕ ਹੋਰ ਗੱਲ ਬੜੀ ਵਧੀਆ ਵੀ ਇੱਥੇ ਆਯੁਸ਼ਮਾਨ ਕਾਰਡ ਚੱਲਦਾ ਹੈ ਤੇ ਡਾਕਟਰ ਸਾਹਿਬ ਦੀ ਜਿਹੜੀ ਨੇਚਰ ਹੈ ਡਾਕਟਰ ਬਵਨੀਤ ਦੀ, ਤਾਂ ਕਹਿਣੇ ਕੀ, ਮੰਨ ਲਓ ਕਿ ਬਹੁਤ ਹੀ ਜ਼ਿਆਦਾ ਵਧੀਆ। ਤੁਹਾਨੂੰ ਸਾਰੀ ਉਹ ਪੇਸ਼ੈਂਟ ਦੀ ਰਿਪੋਰਟ ਦੇ ਦੇਗਾ ਵੀ ਪੇਸ਼ੈਂਟ ਨੂੰ ਕਿੰਨੇ ਦਿਨਾਂ 'ਚ ਰਿਕਵਰੀ ਹੋਵੇਗੀ, ਕਿੰਨੇ ਦਿਨਾਂ 'ਚ ਨਹੀਂ। ਤਾਂ ਇਹਨਾਂ ਦੀਆਂ ਮਤਲਬ ਜਿਹੜੇ ਬ੍ਰਾਂਚਾਂ ਨੇ, ਇੱਕ ਮਲੇਰਕੋਟਲੇ ਹੈ, ਇੱਕ ਸੰਗਰੂਰ ਦੇ ਵਿੱਚ ਕਲਕਾਰੀ ਹਸਪਤਾਲ ਹੈ, ਇੱਕ ਚੰਡੀਗੜ੍ਹ ਦੇ ਵਿੱਚ ਹੈ, ਕਿਉਂਕਿ ਜੇ ਇਹਨਾਂ ਦਾ ਪੇਸ਼ੈਂਟ ਬਹੁਤ ਵਧੀਆ ਪੈਂਦਾ ਹੈ। ਰਿਕਵਰੀ ਰੇਟ ਮੇਰੇ ਖਿਆਲ ਅੱਸੀ ਤੋਂ ਨੱਬੇ ਪਰਸੈਂਟ ਪੇਸ਼ੈਂਟਾਂ ਦੀ ਹੈ। ਤੇ ਇਹ ਹਸਪਤਾਲ ਸਥਿਤ ਹੈ ਰਜਿੰਦਰਾ ਹਸਪਤਾਲ ਤੋਂ ਅੱਧਾ ਕਿਲੋਮੀਟਰ ਦੇ ਫਾਸਲੇ ਤੇ ਸਥਿਤ ਹੈ। ਮੈਂ ਉਹਨਾਂ ਦੀ ਵੀਡੀਓ ਦਿਖਾਊਂਗਾ ਵੀ ਤੁਸੀਂ ਐਂਬੂਲੈਂਸ ਦੇਖ ਕੇ ਹੈਰਾਨ ਰਹਿ ਜਾਓਗੇ। ਤੇ ਮਸ਼ੀਨਾਂ ਮੇਰੇ ਖਿਆਲ ਪੰਜਾਬ ਦੇ ਵਿੱਚ ਜਿਹੜੇ ਵੱਡੇ ਵੱਡੇ ਹਸਪਤਾਲ ਨੇ ਤਿੰਨ ਚਾਰ, ਉਹਨਾਂ ਦੇ ਮੁਕਾਬਲੇ ਤੋਂ ਵੀ ਅੱਗੇ ਨੇ। ਮੈਂ ਡਾਕਟਰ ਜਿਹੜਾ ਉਹਨਾਂ ਦਾ ਐਮਰਜੈਂਸੀ ਨੰਬਰ ਹੈ ਉਹ ਵੀ ਡਿਸਪਲੇ ਕਰਾਂਗਾ। ਇੱਕ ਹੋਰ ਗੱਲ ਵੀ, ਇਹ ਮਲਟੀ ਸਪੈਸ਼ਲ ਹਸਪੀਟਲ ਹੈ। ਇੱਥੇ ਫਰਜ਼ ਕਰੋ ਕੋਈ ਰੋਡ ਐਕਸੀਡੈਂਟ ਹੋ ਜਾਂਦਾ ਜਾਂ ਹੋਰ ਹੋ ਜਾਂਦਾ ਹੈ, ਤਾਂ ਔਨ ਕਾਲ ਡਾਕਟਰ ਦੀ ਵੀ ਸੁਵਿਧਾ ਹੈ। ਯਾਨੀ ਕਿ ਤੁਸੀਂ ਜੇ ਸੋਚੋ ਵੀ ਜਿਹੜਾ ਦਾ ਖਰਚਾ ਹੈ ਉਹ ਆ ਬਹੁਤ ਘੱਟ ਹੈ। ਵੱਡੇ ਵੱਡੇ ਹਸਪਤਾਲਾਂ 'ਚ ਭਰ ਦੋ ਜੀ ਪੰਜਾਹ ਪੰਜਾਹ ਭਰ ਦੋ ਜੀ ਲੱਖ, ਇਸ ਤਰ੍ਹਾਂ ਬਹੁਤ ਘੱਟ ਖਰਚਾ ਹੈ। ਤਾਂ ਦੋਸਤੋ, ਜੇ ਕਿਸੇ ਨੂੰ ਜ਼ਰੂਰਤ ਹੋਵੇ ਜਾਂ ਕਿਸੇ ਦਾ ਕੋਈ ਪੇਸ਼ੈਂਟ ਬਿਮਾਰ ਹੋਵੇ, ਤਾਂ ਇੱਕ ਵਾਰੀ ਤੁਸੀਂ ਜਾ ਕੇ ਦੇਖੋ ਵੀ ਤੁਹਾ- ਤੁਸੀਂ ਹੋਰ ਦਸ ਪੇਸ਼ੈਂਟ ਨੂੰ ਕਹੋਗੇ ਵੀ ਯਾਰ ਉੱਥੋਂ ਟ੍ਰੀਟਮੈਂਟ ਲਓ। ਠੀਕ ਹੈ ਦੋਸਤੋ, ਧੰਨਵਾਦ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਅੱਗੇ ਜ਼ਰੂਰ ਸ਼ੇਅਰ ਕਰੋ, ਅੱਗੇ ਕਿਸੇ ਦਾ ਭਲਾ ਹੋ ਜਾਂਦਾ। ਆਯੁਸ਼ਮਾਨ ਕਾਰਡ ਉੱਤੇ ਕਿਹੜਾ ਜੇ ਤੋਂ ਆਪਣੇ ਬਹੁਤੇ ਪੈਸੇ ਨਹੀਂ ਲੱਗਦੇ, ਤਾਂ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਅਹ ਇੱਕ ਦਿਨ ਦਾ ਅੱਜ ਬੱਚਾ ਚਾਹੇ ਇੱਕ ਘੰਟੇ ਦਾ ਹੋਵੇ, ਜਿਹੜੇ ਡਾਕਟਰ ਬਵਨੀਤ ਜੀ ਨੇ ਉਹ ਪੀਜੀਆਈ ਤੋਂ ਐਮਡੀ ਨੇ ਬੱਚਿਆਂ ਦੀ ਸਪੈਸ਼ਲ ਕਰਕੇ ਆਏ ਨੇ। ਤੇ ਕੁਝ ਮਿੰਟਾਂ ਦਾ ਵੀ ਹੈ ਬੱਚਾ, ਉਹਦਾ ਵੀ ਟ੍ਰੀਟਮੈਂਟ ਇਸ ਹਸਪਤਾਲ ਦੇ ਵਿੱਚ ਬੜੇ ਆਧੁਨਿਕ ਮਸ਼ੀਨਾਂ ਨਾਲ ਹੁੰਦਾ ਹੈ। ਧੰਨਵਾਦ ਵੀਰ ਜੀ।